ਲੈ ਬਾਈ, ਆ ਤੇਰੇ ਕਹਿਣ ਤੇ ਗੰਡੇ ਦਿੱਤੇ ਲਾ।
ਠੀਕ ਹੈ।
ਜਿਵੇਂ ਤੂੰ ਆਖਿਆ ਸੀ ਉਵੇਂ ਕਰਤਾ, ਪਰ ਹੁਣ ਇਹ ਵੇਚਣੇ ਤੁਹਾਡੀ ਜ਼ਿੰਮੇਵਾਰੀ ਆ ਜਾਂ ਆਪਣੇ ਤੋਂ ਖਰੀਦੂ ਕੌਣ?
ਹਾਂ,
ਆਹ ਦੋ ਡਾਊਟ ਹੈ ਮੈਨੂੰ।
ਡਾਊਟ ਹੁੰਦੇ ਹੀ ਨਹੀਂ, ਮੈਂ ਬੈਠਾ, ਜਿਵੇਂ ਤੈਨੂੰ ਕਿਹਾ ਸੀ ਉਵੇਂ ਹੀ ਲਾਏ ਨਾ।
ਬਿਲਕੁਲ ਬਈ, ਬਿਲਕੁਲ ਬਿਲਕੁਲ, ਕੋਈ ਇੱਕ ਇੱਕ ਸਿੰਗਲ ਪਰਸੈਂਟ।
ਯਾਰ ਇਹ ਹੋ ਹੀ ਨਹੀਂ ਸਕਦਾ ਵੀ ਆਪਣੇ ਗੰਢੇ ਵਿਕਣ ਨਾ, ਠੀਕ ਹੈ ਕਿ ਨਹੀਂ?
ਠੀਕ ਹੈ।
ਜਿੰਨਾ ਆਪਾਂ ਨੂੰ ਯੂਨੀਵਰਸਿਟੀ ਨੇ ਕੀ ਕਿਹਾ, ਜੋ ਕੁਝ ਯੂਨੀਵਰਸਿਟੀ ਨੇ ਕਿਹਾ ਆਪਾਂ ਉਹੀ ਕੁਝ ਕੀਤਾ।
ਨਹੀਂ ਬਈ, ਉਦੋਂ ਵੀ ਹਾਫ ਕੀਤਾ ਯੂਨੀਵਰਸਿਟੀ ਦਾ, ਉਸ ਤੋਂ ਵੀ ਹਾਫ ਆ।
ਆਪਾਂ ਉਦੋਂ ਵੀ ਹਾਂ
ਜਿੰਨੀ ਰਿਕਮੈਂਡੇਸ਼ਨ ਉਹ ਕਹਿੰਦੇ ਆ ਵੀ ਸਾਡੀ ਡੀਏਪੀ ਪਾਓ ਜਾਂ ਪੋਟਾਸ਼ ਪਾਓ, ਉਦੋਂ ਬਾਈ ਜੀ ਅੱਧੀ ਪਾਈ ਆ।
ਹਾਂ ਅੱਧੀ ਪਾਈ ਆ।
ਅੱਧੀ ਪਾ ਕੇ ਬਸ ਫਰਕ ਦੋ ਆ, ਇੱਕ ਤਾਂ ਆਹ ਖਾਲੀਆਂ ਤੇ ਆ ਤੁਹਾਡੇ ਆ ਬੈਕ ਸਾਈਡ ਤੇ ਆ, ਉਹ ਤੁਸੀਂ ਵਿੱਚ ਭਾਵੇਂ ਉਹ ਲਾ ਦਿਓ ਜੋ ਉੱਥੇ ਨਾ ਦੋ ਕਨਾਲਾਂ ਹਾਂ, ਉਹ ਵੀ ਵਿੱਚ ਐਡ ਕਰਦੇ, ਉਹ ਅਸੀਂ ਲਾਏ ਆ ਥੱਲੇ ਬਿਲਕੁਲ ਖਾਲੀਆਂ ਖੁਲੀਆਂ ਕੁਛ ਨਹੀਂ, ਸਿਰਫ ਫਰਕ ਇੰਨਾ ਕੀ ਵੇਖਣ ਵਾਸਤੇ ਵੀ ਇਹਦੀ ਕਿਸ ਤਰ੍ਹਾਂ ਦੀ ਕੁਆਲਿਟੀ ਆਉਂਦੀ ਤੇ ਉਹਦਾ ਕਿੰਨਾ ਆਉਂਦਾ ਤੇ weight, ਬਸ ਉਹ weight ਵਾਸਤੇ ਹੀ ਸਾਨੂੰ ਆ ਦੋ ਚੀਜ਼ਾਂ ਵੱਖਰੀਆਂ ਕਰਨੀਆਂ।
ਠੀਕ ਹੈ, ਹਾਂ ਦੁਬਾਰਾ ਉਹ ਵੀ ਲਾ ਦਾਂਗੇ ਵਿੱਚ ਆਪਾਂ। ਹਾਂ, ਇਹ ਖਾਲੀਆਂ ਤੇ ਲਾਏ, ਹਾਂ ਉਹਦੀ ਕਿਸ ਤਰ੍ਹਾਂ। ਅੱਛਾ, ਤੂੰ ਡਰੀ ਜਾਂਦਾ ਵੀ ਇਹ ਆਪਣੇ ਲੈਣੇ ਨਹੀਂ। ਤੈਨੂੰ ਮੈਂ ਕਿਹਾ ਸੀ ਵੀ ਤੂੰ ਵੀ ਅਲੱਗ ਕਰ ਕੁਛ, ਅਲੱਗ ਕਰਨਾ, ਇਹੀ ਕਿਹਾ ਸੀ ਨਾ ਵੀ ਅਲੱਗ ਕਰਨਾ ਆਪਾਂ।
ਹਾਂ ਬਿਲਕੁਲ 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 ਬਿਲਕੁਲ
ਕੁਲਦੀਪ, ਤੂੰ ਮੇਰੇ ਕਹਿਣ ਤੇ ਲਾਏ, ਹੁਣ ਵਿੱਚ ਮੰਨ ਲਓ ਜਦੋਂ ਤਿਆਰ ਹੋ ਗਏ ਤੇ ਉਦੋਂ ਵੇਚਣਾ ਤਾਂ ਮੇਰਾ ਕੰਮ।
ਬਿਲਕੁਲ ਬਈ ਬਿਲਕੁਲ।
ਤੂੰ ਜੇ ਨਾ ਵਿਕਣ, ਲੋਕ ਤੇਰੇ ਤੋਂ ਨਾ ਲੈ ਕੇ ਜਾਣ ਤਾਂ ਮੇਰੇ ਯਾਰ ਬੂਹੇ ਤੇ ਸਿੱਟੇ ਹੀ, ਮੇਰੇ ਗੇਟ ਤੇ ਸਿੱਟੇ ਹੀ।
ਪਤਾ ਕੀ ਹੁੰਦਾ ਬਾਈ, ਨਹੀਂ ਨਹੀਂ, ਮੈਂ ਸਮਝ ਗਿਆ ਤੁਹਾਡੀ, ਮੈਂ ਨਾ ਥੋੜੀ ਜਿਹੀ ਗੱਲ ਤੁਹਾਡੀ ਕਰੈਕਟ ਕਰਦਾ।
ਹੋਰ ਦੱਸ, ਇਹੀ ਗੱਲ ਆ। ਹਾਂ ਹਾਂ
ਕਹਾਣੀ ਕੀ ਹੁੰਦੀ ਆ, ਮੰਨ ਲਓ ਮੈਂ ਸਾਰੀ ਉਮਰ ਦੇ ਵਿੱਚ ਮੈਨੂੰ ਲੱਗਦਾ ਮੈਂ ਟੋਕ ਵੀ ਨਹੀਂ ਬੰਨੀ, ਰਿਐਲਿਟੀ ਹੈ ਇਸ ਗੱਲ ਦੀ, ਕਿਉਂਕਿ ਮੈਂ ਪ੍ਰਾਈਵੇਟ ਸੈਕਟਰ ਦੇ ਵਿੱਚ ਪਿਛਲੇ 15 ਸਾਲਾਂ ਤੋਂ ਤੁਰਿਆ ਫਿਰਦਾ।
ਠੀਕ ਆ। ਹਾਂ ਵੀ ਤੈਨੂੰ ਹਾਂ ਹਾਂ ਵੀ ਹਾਂ ਹਾਂ ਵੀ ਬਾਪੂ ਨੇ ਕੀਤਾ ਜੋ।
ਹਾਂ, ਉਹ ਬਾਪੂ ਹੋਰਾਂ ਦਾ ਕੀਤਾ। ਹਾਂ, ਉਹ ਫਿਰ ਆਹ ਚੀਜ਼ਾਂ ਜਦੋਂ ਕਰਦੇ ਆ ਵੱਖਰੀਆਂ, ਕਣਕ ਝੋਨਾ ਤਾਂ ਹੁਣ ਫਿਰ ਸਾਡਾ ਏਰੀਆ ਸਾਰਾ ਤੁਰੇ ਫਿਰਦੇ ਆ, ਨਰਮਾ ਸੀ, ਨਰਮਾ ਖਤਮ ਹੋ ਗਿਆ ਸੀ, ਚਲੋ ਝੋਨੇ ਵਾਲੇ ਪਾਸੇ ਨੂੰ।
ਹਾਂ ਹਾਂ ਵੀ ਇਹਦਾ ਹਾਂ ਹਾਂ ਝੋਨੇ ਵਾਲਾ, ਹਾਂ
ਝੋਨਾ ਸਾਡੇ ਨਹੀਂ ਹੋ ਸਕਦਾ, ਇਹ ਗੱਲ ਮੰਨਣੀ ਪਊਗੀ।
ਇੱਥੇ ਇਸ ਅੱਛਾ ਜ਼ਮੀਨ 'ਚ ਝੋਨਾ ਨਹੀਂ ਹੁੰਦਾ।
ਨਾ ਨਾ ਬਾਈ ਜੀ, ਪਾਣੀ ਨਹੀਂ ਸਾਥ ਦਿੰਦਾ। ਹਾਲਾਂਕਿ ਸਾਡੇ ਆ ਗੰਕ ਨਾਲ ਇੱਥੋਂ ਆ ਸੱਤਵੇਂ ਕਿੱਲੇ ਤੇ ਆ, ਪਰ ਪਾਣੀ ਬਹੁਤ ਮਾੜਾ, ਘੁੱਟ ਵੀ ਨਹੀਂ ਭਰ ਸਕਦੇ।
ਠੀਕ ਆ, ਹਾਂ ਠੀਕ ਹੈ,
ਝੋਨਾ ਸਾਡੇ ਮੇਰੇ ਹਿਸਾਬ ਨਾਲ ਤਾਂ ਇੱਕ ਅੱਧਾ ਸਾਲ ਹੋਰ ਹੋ ਜਾਊਗਾ, ਨਹੀਂ ਤਾਂ ਅਸੀਂ ਬਰਾਨੀ ਦੇ ਵਿੱਚ ਹੀ ਆਵਾਂਗੇ। ਹਾਂ, ਆਹ ਚੀਜ਼ਾਂ ਤੇ ਸਾਨੂੰ ਆਉਣਾ ਪੈਣਾ।
ਠੀਕ ਹੈ,
ਹੁਣ ਪਹਿਲਾ ਬੰਦਾ ਮੈਂ ਪਹਿਲ ਕੀਤੀ ਆ, ਮੈਂ ਆਪ ਵੀ ਕੀਤੀ ਆ, ਤੇ ਮੇਰੇ ਹਿਸਾਬ ਨਾਲ ਮੈਂ 4-5 ਬੰਦਿਆਂ ਨੂੰ ਨਾਲ ਹੋਰ ਵੀ ਕਿਹਾ।
ਠੀਕ ਹੈ। ਹੋਰ ਮੇਰੇ ਕਹਿਣ ਤੇ ਹੋਰ ਵੀ ਲਾ। ਹਾਂ
ਹਾਂ, ਤੁਹਾਡੇ ਕਹਿਣ ਤੇ ਵੀ ਹੋ ਗਈ, ਕਿਉਂਕਿ ਲਾਸਟ ਸਾਲ ਕੀ ਆ, ਅਸੀਂ ਥੋੜਾ ਜਿਹਾ ਲਿਆ ਸੀ ਪੰਗਾ, ਇੱਕ ਕਨਾਲ ਕੋ ਲਾ ਕੇ ਵੇਖੀ ਸੀ, ਪਰ ਜਿੰਨੀ ਉਹ ਪ੍ਰੋਡਕਸ਼ਨ ਕਹਿੰਦੇ ਸੀਗੇ ਉਸ ਦੇ ਮੁਕਾਬਲੇ ਨਹੀਂ ਸੀ ਹੋਈ ਉਨੀ।
ਹਾਂ ਹਾਂ ਠੀਕ ਹੈ।
ਉਹ ਤਾਂ ਬਹੁਤ ਕਹਿ ਦਿੰਦੇ ਜੀ 130 ਕੁਇੰਟਲ ਹੋ ਗਏ, 140, 150 ਵਾਲੇ ਵੀ ਕਈ ਬੰਦੇ ਵਿੱਚ ਝੂਠ ਮਾਰ, ਪਰ ਸਾਡੇ ਇੱਥੇ 8 ਕੁਇੰਟਲ ਕਨਾਲ ਦਾ ਝਾੜ ਸੀ, 7-8 ਕੁਇੰਟਲ ਸੀ।
ਅੱਛਾ, ਖਰਚਾ ਕਿੰਨਾ ਆ ਗਿਆ?
ਖਰਚਾ ਬਈ ਜੀ ਇਹ ਆ ਵੀ ਅਸੀਂ ਕਣ ਮੁੱਲ ਲੈਂਦਾ ਇੱਕ ਤਾਂ ਵੀ ਉੱਥੋਂ ਕੌਣੀ ਤੋਂ ਜਿਹੜੇ ਉਹ ਬਾਈ ਹੈਗੇ ਆ ਉੱਤਮ ਖੇਤੀ ਵਾਲੇ, ਸ਼ਾਇਦ ਪ੍ਰੋਪਰ ਨਾਮ ਨਹੀਂ ਮੇਰੇ ਧਿਆਨ ਚ ਆ ਰਿਹਾ, ਉਹਨਾਂ ਤੋਂ ਵੀਡੀਓ ਦੇਖ ਕੇ ਉਹਨਾਂ ਤੋਂ ਹੀ ਕਣ ਲੈ ਕੇ ਆਏ ਆ ਅਸੀਂ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
9000 ਦਾ ਆ ਤਿੰਨ ਕਨਾਲਾਂ ਦੇ ਵਿੱਚ ਪਿਆ ਹੋਇਆ ਵਾ ਕਣ।
ਠੀਕ ਹੈ। ਕਣ ਲੱਗ ਗਿਆ।
ਹਾਂ, ਉਹ ਜਿਹੜਾ ਦੂਸਰਾ ਉਹ ਵੱਖਰਾ ਸੀ, ਅਸੀਂ ਫਿਰ ਉਸੇ ਹਿਸਾਬ ਨਾਲ ਹੀ ਮੈਜਰਮੈਂਟ ਬਣਾਈ ਸੀ
ਡਰ ਅਸਲ ਦੇ ਵਿੱਚ ਕੁਲਦੀਪ ਡਰ ਵੀ ਇਹ ਹੈ, ਮੈਂ ਤੇਰੀ ਗੱਲ ਨਾਲ ਵੀ ਸਹਿਮਤ ਹਾਂ ਵੀ ਜੇ 9000 ਦਾ ਇਹ ਉੱਤੇ ਪਲੱਸ ਲੇਬਰ, ਪਲੱਸ ਹਾਂ ਲੇਬਰ, ਜੇ ਇੰਨੀ ਮੰਨ ਲਓ ਮਿਹਨਤ ਕਰਕੇ ਤੇ ਫਿਰ ਆਪਣੇ ਵਿਕੇ ਨਾ, ਫਿਰ ਬਰਾਬਰ ਹੀ ਰਹਿ ਗਿਆ ਤੇ ਫਿਰ ਆਪਾਂ ਕਰਾਂਗੇ ਵੀ ਕੀ?
ਜੀ। ਜੀ, ਲੇਬਰ ਵੀ ਆ, ਲੇਬਰ ਵੀ ਕੋਈ 4-5 ਹਜ਼ਾਰ ਲੱਗਿਆ। ਹਾਂ, ਲੱਗੀ ਆ ਬਾਈ ਜੀ, ਮਿਹਨਤ ਕਰਕੇ ਵੀ। ਬਾਈ ਵਿਕਣ ਦਾ ਮਸਲਾ ਨਹੀਂ ਹੁੰਦਾ, ਸਭ ਤੋਂ ਵੱਡੀ ਹੁੰਦੀ ਟੀਚਰ ਸਾਲੀ ਜਿਹੜੀ ਮਾਰਦੀ ਆ ਵੀ ਲੋਕਾਂ ਦਾ ਹਾਸਾ ਮਜ਼ਾਕ ਵੀ ਆ, ਵੱਡੇ ਸਫਲ ਕਿਸਾਨ ਬਣੇ ਆ, ਵੱਖਰੀ ਤੁਰੇ ਸੀਗੇ ਤੇ ਹੁਣ ਇੱਥੇ ਰੁਲੀ ਜਾਂਦੇ ਆ।
ਹਾਂ ਹਾਂ
ਕਿਉਂ ਇਹਨਾਂ ਦੀ ਨਾ ਸਾਂਭ ਸੰਭਾਲ ਵੀ ਥੋੜਾ ਜਿਹਾ ਜ਼ਿਆਦਾ, ਕਿਉਂਕਿ ਉਹਨਾਂ ਕੇ ਆਪਣੇ ਕੋਲ ਸੋਰਸ ਨਹੀਂ ਹੈਗੇ ਵੀ ਸ਼ੈੱਡ ਸ਼ੁੱਡ ਤੇ ਪੱਖੇ ਪੁੱਖਿਆਂ ਦਾ ਇੰਤਜ਼ਾਮ, ਉਹ ਚੀਜ਼ਾਂ ਕਰਕੇ ਹੁੰਦਾ, ਪਰ ਕੋਈ ਨਹੀਂ, ਹੁਣ ਕਰ ਲਿਆ ਜਦੋਂ ਵੱਡੇ ਭਰਾਵਾਂ ਦੇ ਕਹਿਣ ਤੇ, ਹੁਣ ਜ਼ਰੂਰ ਲਾਵਾਂਗੇ ਸਿਰੇ ਤੇ।
ਅੱਛਾ, ਅੱਛਾ, ਗੱਲ ਸੁਣ ਮੇਰੀ, ਕਹਿਣ ਨੂੰ ਤਾਂ ਮੈਂ ਵੀ ਕਹੀ ਜਾਂਦਾ ਵੀ ਤੂੰ ਪੱਟ ਕੇ ਸਾਰੇ ਮੇਰੇ ਉੱਥੇ ਗੇਟ ਤੇ ਸੁੱਟੇ ਆਈ, ਪਰ ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਜਿਵੇਂ ਆਪਾਂ ਨੂੰ ਕਹਿਤਾ, ਜਿਵੇਂ ਮੈਂ ਤੈਨੂੰ ਕਹੀ ਜਾਂਦਾ, ਕਰਨਾ ਆਪਾਂ ਉਵੇਂ ਹੀ ਹੈ।
ਜੀ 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 ਜੀ, ਜੀ ਨਹੀਂ, ਉਵੇਂ ਹੀ ਬਿਲਕੁਲ।
ਪੱਟ ਕੇ ਗੱਲ ਸੁਣ ਮੇਰੀ, ਭਾਵੇਂ ਘਰ ਘਰ ਵੇਚਣੇ ਪੈ ਜਾਣ, ਪਰ ਵੇਚਾਂਗੇ, ਕੋਈ ਸੰਗ ਨਹੀਂ, ਕੋਈ ਸੰਗ ਸ਼ਰਮ ਹੈ?
ਜੀ ਜੀ, ਹਾਂ ਬਿਲਕੁਲ। ਨੋ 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 ਨੋ, ਸੰਗ ਸ਼ਰਮ ਬਈ ਸੰਗ ਸ਼ਰਮ ਪਤਾ ਕੀ ਆ, ਸੰਗ
ਤੇਰੇ ਸਾਹਮਣੇ ਮੈਂ ਆਪਦਾ ਕੰਮ ਉੱਥੇ ਕਰਨ ਲੱਗ ਗਿਆ, ਕੋਈ ਸੰਗ ਨਹੀਂ ਸ਼ਰਮ ਨਹੀਂ, ਆਪਦੀ ਫਸਲ ਆਪਾਂ ਐਂ ਵੇਚਣੀ ਆ। ਹੁਣ ਆਪਾਂ ਗੱਲ ਸੁਣ ਮੇਰੀ, ਹੁਣ ਆਪਾਂ ਮੰਡੀਆਂ 'ਚ ਧੱਕੇ ਨਹੀਂ ਖਾਣੇ, ਮੰਡੀ ਨਹੀਂ ਧੱਕੇ ਖਾਣੇ, ਮੰਡੀਆਂ 'ਚ ਧੱਕੇ ਨਹੀਂ ਖਾਣੇ, ਗੱਟੇ ਭਰ ਭਰ ਵੇਚਣੇ ਨਹੀਂ, ਠੀਕ ਹੈ ਕਿ ਨਹੀਂ?
ਬਿਲਕੁਲ। ਨਾ ਨਾ, ਮੰਡੀ ਤਲ ਜਾਣਾ ਹੀ ਨਹੀਂ ਵੀਰੇ, ਮੰਡੀ ਤਲ ਜਾਣਾ, ਨੋ ਨੋ।
ਹੁਣ ਆਪਾਂ ਵੇਚਣੇ ਆ ਆਪਣੇ ਲੋਕਾਂ ਤਾਈਂ, ਜੇ ਚੰਗੀ ਚੀਜ਼ ਆ ਆਪਣੇ ਕੋਲ ਤੇ ਆਪਣੇ ਲੋਕਾਂ ਦਾ ਹੀ ਵੇਚਣਾ।
ਆਪਦੇ ਆਪਦੇ ਬਿਲਕੁਲ, ਹਾਂ, ਲੋਕਾਂ ਚ ਵਿੱਚ ਗੱਲ ਬਈ ਸੰਗ ਸ਼ਰਮ ਦੀ ਆ ਜਾਓ ਯਾਰ ਬਈ, ਸੰਗ ਸ਼ਰਮ ਤਾਂ ਹੁਣ ਸਵੇਰੇ 8 ਵਜੇ ਬਾਊ ਲੋਕ ਆ ਯਾਰ, ਉਹਨਾਂ ਦੀਆਂ ਕੌਣ ਕਾਲਾਂ ਸਟਾਰਟ ਹੋ ਜਾਂਦੀਆਂ, ਉਹ ਮਾਂ ਭੈਣਾਂ ਇੱਕ ਕਰਦੇ ਸਵੇਰ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਚੱਲੀ ਜਾਂਦਾ ਹਨਾ।
ਹਾਂ, ਆਪਣੀ ਫਸਲ ਇਹਦੀ ਕੀਮਤ
ਹਾਂ, ਇਹ ਉੱਥੇ ਜਲੀਲ ਹੋਈ ਜਾਂਦਾ ਸਾਰੀ ਦਿਹਾੜੀ ਫੋਨ ਤੇ ਯਾਰ ਬਈ ਲੱਗੇ ਰਹੇ ਨੇ। ਉਸ ਤੋਂ ਵੱਧ ਤਾਂ ਨਹੀਂ ਇੱਥੇ ਜਲੀਲ, ਇਹ ਤਾਂ ਆਪਦੀ ਖੇਤੀ ਹੈ ਬਈ ਯਾਰ, ਪੂਰੀ ਖੁਸ਼ੀ ਹੈ ਵੀ ਹਾਂ ਲਾਇਆ ਵੱਖਰਾ।
ਕੁੱਲ ਮਿਲਾ ਕੇ, ਹਾਂ ਕੁੱਲ ਮਿਲਾ ਕੇ ਦੋਸਤੋ ਵੀ ਗੰਢੇ ਆਪਾਂ ਲਵਾਤੇ, ਇੱਥੇ ਲਵਾਤੇ, ਹੋਰ ਵੀ ਥਾਂ ਤੇ ਲਵਾਤੇ। ਇਹ ਆਪਣੇ ਭਰਾ, ਠੀਕ ਹੈ ਕਿ ਨਹੀਂ, ਸੱਜਣ, ਇਹਨੂੰ ਕਿਹਾ ਵੀ ਕੁਛ ਨਹੀਂ ਪਾਉਣਾ ਯਾਰ ਆਪਾਂ, ਠੀਕ ਹੈ। ਚੱਲ ਯੂਨੀਵਰਸਿਟੀ ਨੇ ਜਿੰਨਾ ਕਿਹਾ ਵੀ ਤੁਸੀਂ ਉਸ ਕਣ ਦੇ ਥੱਲੇ ਜਿੰਨਾ ਕੁਛ ਕਰਨਾ ਆਪਾਂ ਜ਼ਮੀਨ ਦੇ ਉਹਦੇ ਵਿੱਚ, ਉਹਨੇ ਹਾਫ ਕੀਤਾ, ਉਦੋਂ ਵੀ ਹਾਫ ਕਰਕੇ ਵੀ ਤੁਸੀਂ ਗੰਢੇ ਲਾਤੇ, ਗੰਢੇ ਲਾਤੇ ਆ। ਹੁਣ ਤਿਆਰ ਅੱਜ ਲਾਏ ਆ, ਜੇ ਮੰਨ ਲਓ 2-4 ਦਿਨ ਹੋਏ ਆ, ਤਿਆਰ ਹੋਣ ਤੇ ਕਿੰਨਾ ਟਾਈਮ ਲੱਗ ਜੂ?
ਤਿਆਰ ਹੈ ਅਪ੍ਰੈਲ ਦੇ ਮਹੀਨੇ ਬਾਈ ਜੀ।
ਅਪ੍ਰੈਲ ਦੇ ਮਹੀਨੇ ਲਾਸਟ ਚ, ਅਪ੍ਰੈਲ ਦੇ ਮਹੀਨੇ,
ਹਾਂ ਹਜੇ ਤਾਂ ਪਰਸੋਂ ਪਾਣੀ ਲਾਇਆ ਪਹਿਲਾਂ, ਮਤਲਬ 2-3 ਦਿਨਾਂ ਬਾਅਦ ਪਾਣੀ ਲਾਇਆ।
ਹਾਂ ਅਪ੍ਰੈਲ ਦੇ ਮਹੀਨੇ ਚ ਤਿਆਰ ਹੋ ਜਾਣਗੇ। ਉਸ ਤੋਂ ਬਾਅਦ ਗੱਲ ਫਿਰ ਉਹੀ ਆ ਜਾਂਦੀ ਹੈ ਵੀ ਦੂਜੀ ਫਸਲ ਆਪਾਂ ਕਹਿੰਦੇ ਵੀ ਝੋਨਾ ਨਾ ਲਾਓ ਤੁਸੀਂ, ਨਰਮਾ ਨਾ ਲਾਓ ਯਾਰ, ਤੇ ਹੋਰ ਕੁਝ ਵੀ ਮੰਨ ਲਓ ਫਸਲ ਦਾ ਬਦਲ ਬੀਜੋ। ਜੇ ਬਦਲ ਤਾਂ ਆਪਾਂ ਕਰਦੇ ਆ, ਮੰਨ ਲਓ ਹੁਣ ਗੰਢੇ ਲਾਤੇ, ਜੇ ਗੰਢੇ ਵਿਕੇ ਨਾ ਤਾਂ ਫਿਰ ਮੈਨੂੰ ਉਹ ਕਹੀ ਜਾਂਦਾ, ਮੈਂ ਕਹਿੰਦਾ ਮੈਂ ਇਹਨੂੰ ਤਾਂ ਕਹਿਤਾ ਚੱਲ ਇਹ ਤਾਂ 2-4 ਕਨਾਲਾਂ, 2-3 ਇੱਥੇ ਕਨਾਲਾਂ, 2-3 ਉੱਥੇ 4 ਕਨਾਲਾਂ ਜਾਂ 6 ਕਨਾਲਾਂ ਜਾਂ ਕਿੱਲਾ ਹੀ ਹੈ, ਉਹ ਤਾਂ ਆਪਾਂ ਵੇਚ ਦਾਂਗੇ ਕੁਲਦੀਪ।
ਬਦਲ ਤਾਂ ਬਈ ਕਰਨ। ਹੂੰ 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 ਬਿਲਕੁਲ ਬਿਲਕੁਲ
ਜੇ ਆਪਾਂ ਇਹ ਆਪਣੀ ਵੀਡੀਓ ਵੇਖ ਕੇ ਦੂਜੇ ਲੋਕ ਆਪਣੇ ਭਰਾ ਵੀ ਤਾਂ ਲਾਉਂਦੇ ਆ, ਕਿਸਾਨ ਭਰਾ ਹੋਰ ਲਾਉਣਗੇ, ਤੇ ਫਿਰ ਸਾਰਿਆਂ ਦਾ ਮਤਲਬ ਕੀ ਹੈ?
ਬਿਲਕੁਲ। ਐ ਹੁੰਦਾ ਨਾ ਬਈ, ਉਹ ਤਾਂ ਫਿਰ ਰੀਸਟੋਲਾ ਹੋ ਗਿਆ ਨਾ, ਉਹ ਤਾਂ ਰੀਸਟੋਲਾ ਤਾਂ ਫਿਰ ਉਹ ਚੀਜ਼ ਤਾਂ ਮਾਰੂਗੀ ਮਾਰੂਗੀ।
ਹਾਂ ਹਾਂ ਰੀਸਟੋਲਾ, ਹਾਂ ਹਾਂ
ਹੁਣ ਜੇ ਸਾਰਾ ਪਿੰਡ ਹੀ ਆਖਦੇ ਵੀ ਅੱਛਾ ਮੈਂ 4 ਕਨਾਲਾਂ ਦਾ ਅੰਕੜਾ ਕੱਢ ਦਿਆਂ ਵੀ ਮੈਂ ਜੀ 1.5 ਲੱਖ ਕਮਾ ਲਿਆ ਗੰਢੇ ਚੋਂ, ਅੱਛਾ ਜੇ ਆਖੇ ਸਾਰਾ ਪਿੰਡ ਹੀ ਆਖੇ ਸਾਰਾ ਪਿੰਡ ਹੀ ਗੰਢੇ ਲਾ ਲਈਏ ਤਾਂ ਉਹ ਫਿਰ ਨਹੀਂ, ਉਹ ਚੀਜ਼ਾਂ ਨਹੀਂ ਹੁੰਦੀਆਂ।
ਹਾਂ ਹਾਂ, ਗੱਲ ਨਹੀਂ ਬਣਦੀ ਨਾ।
ਉਹ ਆਲੂਆਂ ਵਾਲੀ ਗੱਲ ਜਿਵੇਂ ਉਹ ਚੀਜ਼ ਹੋ ਜਾਂਦੀ ਨਹੀਂ।
ਹਾਂ ਹਾਂ ਫਿਰ, ਹਾਂ ਵੀ ਫਿਰ ਉੱਥੇ ਸਪੈਦਾਂ 'ਚ ਲਾਉਣੇ ਪੈਣ।
ਇਹ ਇੱਕ ਵੀਰੇ ਹਾਂ ਸਪੈਦਨ ਇਹ ਹੈਲਪ ਹੈ ਇੱਕ ਤਰ੍ਹਾਂ ਦੀ ਵੀ 4 ਕਨਾਲਾਂ ਲਾ ਲਈਆਂ।
ਹਾਂ ਹਾਂ,
ਅੱਛਾ
ਜਿਵੇਂ ਉਹ ਆਪਣੇ ਮਿੱਤਰ ਆ ਉਹ ਬਰਾੜ ਹੋਰੀ ਭਲਾਈ ਜਾਣੇ ਵਾਲੇ, ਹਾਂ, ਤੇ ਉਹ ਮਤਲਬ ਹਲਦੀ ਲਾਉਂਦਾ, ਉਹ ਕਹਿੰਦਾ ਯਾਰ ਤੁਸੀਂ ਸਾਰੀਆਂ ਨਹੀਂ, ਸਾਰਾ ਨਾ ਲਾਓ, ਜੇ ਮੰਨ ਲਓ ਆਪਣੇ ਕੋਲ 10 ਕਿਲੋ, ਕਹਿੰਦਾ 2 ਕਨਾਲਾਂ 4 ਕਨਾਲਾਂ ਹਲਦੀ ਤਾਂ ਲਾਓ ਤਾਂ ਜ਼ਰੂਰ ਵੀ ਤੁਸੀਂ।
ਹਾਂ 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 ਹਾਂ, ਸਾਰੇ ਨੇ ਲਾਓ ਨਾ। ਇਹ ਕਹਿਣ ਦਾ ਮਤਲਬ ਬਈ ਉਹਦੇ ਵਿੱਚ ਪਤਾ ਕੀ ਹੈ ਵੀ 4 ਕਨਾਲਾਂ ਦੇ ਵਿੱਚੋਂ 1.5 ਲੱਖ ਕਮਾ ਲਿਆ, ਅੱਛਾ ਸਾਰੇ ਸਾਲ ਦਾ ਖਰਚਾ ਘਰ ਦਾ ਨਿਕਲ ਗਿਆ, ਇਹ ਇੰਨੀ ਕੁ ਚੀਜ਼।
ਹਾਂ ਹਾਂ ਹਾਂ
ਬਾਕੀ ਆਪਦਾ ਜਿਹੜਾ ਲਾਈ ਲੱਗ ਹੈਗਾ ਲਾਣਾ ਉਹ ਲੱਗੇ ਰੋ, ਝੋਨਾ ਵੀ ਬੀਜ ਲਓ, ਕਣਕ ਤਾਂ ਬੀਜਣੀ ਬੀਜਣੀ ਆ, ਹੋਰ ਆਪਸ਼ਨ ਨਹੀਂ ਗੀ, ਹੋਰ ਆਪਸ਼ਨ ਹੈ ਨਹੀਂ ਆ ਬਈ ਯਾਰ।
ਹਾਂ ਹਾਂ,
ਗੱਲ ਹੈ ਕਿ ਨਾ ਲਿਮਟਿਡ ਸੋਰਸ ਆ, ਪਾਣੀ ਨਹਿਰੀ ਇੱਥੇ ਐਡਾ ਹੈ ਨਹੀਂਗਾ, ਥੱਲੜਾ ਪਾਣੀ ਮਾੜੇ ਆ, ਫਿਰ ਸਾਡੇ ਕੋਲ ਤਾਂ ਆਪਸ਼ਨ ਆ ਬਚੀ ਆ ਕੇ ਚਲੋ ਦੇਖਦੇ ਆ ਅਗਲੀ ਵਾਰ ਨੂੰ।
ਸਹੀ ਗੱਲ। ਹਾਂ ਬਾਕੀ
ਉਹ ਬਾਈ ਨਾਲ ਵੀ ਗੱਲ ਹੋਈ ਆ, ਹਲਦੀ ਵਾਲੇ ਮਾਮਲੇ ਤੇ ਵੀ ਆਵਾਂਗੇ ਵੀ ਹੌਲੀ ਹੌਲੀ ਚੀਜ਼ ਤੇ।
ਹਾਂ, ਜਿਵੇਂ 2-3 ਕਨਾਲਾਂ ਚਾਰੇ ਲਾਇਆ, ਹਲਦੀ ਵੀ ਲਾਵਾਂਗੇ, ਸਾਰਾ ਕੁਝ ਲਾਵਾਂਗੇ, ਕਰਾਂਗੇ।
ਬਿਲਕੁਲ ਹਾਂ, ਹਲਦੀ ਵੀ ਸਾਰਾ ਕੁਝ ਬਈ ਅਗਲੇ ਸਾਲ ਨੂੰ ਪ੍ਰੋਪਰ ਵੈਰਾਈਟੀ ਦੇਵਾਂਗੇ, ਜਿੰਨੇ ਮਸਾਲੇ ਘਰ 'ਚ ਵਰਤੀ ਦੇ, ਭਾਵੇਂ 5-5 ਮਰਲਿਆਂ ਤੋਂ ਸਟਾਰਟ ਕਰੀਏ, ਆਪਦਾ ਕਰਾਂਗੇ ਜ਼ਰੂਰ ਬਈ।
ਹਾਂ, ਬਸ ਕਰਾਂਗੇ ਜ਼ਰੂਰ। ਹਾਂ, ਕੋਈ ਸੰਗ ਨਹੀਂ, ਕੋਈ ਸ਼ਾਂ, ਬਿਲਕੁਲ।
ਉਹ ਨਾ ਨਾ ਬਈ, ਨੌਕਰੀਆਂ ਛੱਡਣੀਆਂ ਬਈ ਯਾਰ, ਨੌਕਰੀਆਂ ਹੁਣ ਬੜੇ ਸਾਲ ਕਰ ਲਈਆਂ, ਹੁਣ ਛੱਡ ਕੇ ਇਸ ਪਾਸੇ ਆਉਣਾ।
ਹਾਂ ਹਾਂ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ, ਲਾਈਕ ਕਰਿਆ ਜੇ, ਕਮੈਂਟ ਕਰਿਆ ਜੇ ਤੇ ਆਪਦਾ ਸੁਝਾਅ ਦਿਆ ਜੇ।
ਹਾਂ, ਆਈਡੀ ਮੈਂਸ਼ਨ ਕਰਦਾ ਜੇ ਮੇਰੀ ਉਹਦੇ ਉੱਤੇ ਡਿਸਕ੍ਰਿਪਸ਼ਨ ਦੇ ਵਿੱਚ।
ਗੰਢੇ। ਹਾਂ ਹਾਂ, ਕੁਲਦੀਪ ਢਿੱਲੋਂ, ਹਾਂ ਕੁਲਦੀਪ ਢਿੱਲੋਂ ਮੁੰਡੇ ਦਾ ਨਾਂ, ਆਪਣੇ ਆਈਡੀ ਵੀ ਆਪਾਂ ਨਾਲ ਤੁਹਾਨੂੰ ਮੈਂਸ਼ਨ ਕਰ ਦਾਂਗੇ।
ਹਾਂ, ਵੀ ਉੱਥੇ ਅਸੀਂ ਪਾਉਂਦੇ ਰਵਾਂਗੇ ਵੀਡੀਓ।
ਦੂਜਾ ਨੰਬਰ ਹੈ ਵੀ ਆਪਾਂ ਇਹ ਕੰਮ ਕਰਾ ਕੇ, ਮਤਲਬ ਇਹ ਮੈਂ ਇਹ ਨਹੀਂ ਕਹਿੰਦਾ ਵੀ ਇਹਨੂੰ ਇਕੱਲੇ ਨੂੰ ਕਰਾਤਾ ਯਾਰ, ਦੂਜੇ ਸਾਰੇ ਵੀ ਕਰਨਗੇ, ਪਰ ਗੱਲ ਇਹ ਆ ਵੀ ਇਹ ਜਦੋਂ ਤਿਆਰ ਹੋ ਗਏ ਉਦੋਂ ਵੇਚਣ ਵਾਲਾ ਕੰਮ ਤੇ ਆਪਾਂ ਲੋਕਾਂ ਤੱਕ ਪਹੁੰਚਾਉਣ ਵਾਲਾ ਕੰਮ ਵੀ ਹੋਊਗਾ। ਹੁਣ ਆਪਾਂ ਕਿੱਥੋਂ ਨਾਸਕ ਦੇ, ਸੀਕਰ ਦੇ, ਨਾਸਕ ਦੇ ਗੰਢੇ ਲੈ ਲਏ ਬਈ, ਆਪਾਂ ਗੰਢੇ ਲੈ ਕੇ 5 ਕਿਲੋ 7 ਕਿਲੋ ਆਪਾਂ ਘਰੇ ਰੱਖ ਲਏ, ਤੋਂ ਅੱਜ ਉੱਗਿਆ ਇਹੋ।
ਹਾਂ ਬਿਲਕੁਲ ਬਿਲਕੁਲ। ਹਾਂ,
ਇੱਕ ਸਾਲ ਇੱਕ ਗੱਟਾ ਗੰਢਾ ਨਾਲ ਲੈ ਕੇ ਆਪਾਂ ਰੱਖ ਲੈਂਦੇ ਸੀ ਤੇ ਕਦੇ ਉੱਗਦਾ ਨਹੀਂ ਸੀ ਵਿੱਚੋਂ, ਭੂਕ ਨਹੀਂ ਨਿਕਲਦੀ ਸੀਗੀ, ਕਦੇ ਨਹੀਂ ਨਿਕਲਦੀ ਸੀ ਭੂਕ।
ਹੁਣ ਉਹਨਾਂ ਦੇ ਵਿੱਚ ਬਿਲਕੁਲ ਨਹੀਂ ਨਿਕਲਦੇ ਬਈ, ਨਹੀਂ ਨਿਕਲਦੇ।
ਪਰ ਹੁਣ ਵਾਲੇ 5 ਕਿਲੋ ਗੰਢੇ ਲੈ ਵੀ 2 ਮਹੀਨੇ ਪਹਿਲਾਂ ਤਾਂ ਮੈਂ ਅੱਜ ਸਾਰੇ ਮੰਨ ਲਓ ਉਹਨਾਂ 'ਚ ਭੂਕਾਂ ਏਡੀਆਂ ਏਡੀਆਂ ਭੂਕਾਂ ਨਿਕਲ ਆਈਆਂ। ਕਿਉਂ ਨਿਕਲ ਆਈਆਂ? ਇਹਦਾ ਵੀ ਕੋਈ ਮਤਲਬ ਹੀ ਆ। ਚੰਗੀ ਚੀਜ਼ ਆਪਾਂ ਘਰੇ ਆਪਦੀ ਚੀਜ਼ ਬੀਜਾਂਗੇ ਤੇ ਆਪਦੇ ਘਰੇ ਹੀ ਵਰਤਾਂਗੇ, ਆਪਾਂ ਨੂੰ ਫਾਇਦਾ ਹੋਊਗਾ ਕਿ ਨਹੀਂ ਹੋਊਗਾ ਇਸ ਚੀਜ਼ ਦਾ?
ਬਿਲਕੁਲ ਵੀਰੇ, ਡੈਫੀਨੇਟਲੀ ਗੱਲ ਹੈ, ਇਹ ਤਾਂ ਵਿੱਚ ਕਲੀਅਰ ਹੈ ਜੀ ਬ੍ਰਦਰ।
ਠੀਕ ਹੈ ਕਿ ਨਹੀਂ? ਹਾਂ, ਬਾਕੀ ਬਈ ਤੁਸੀਂ ਆਪਦੇ ਸੁਝਾਅ ਜ਼ਰੂਰ ਦੇ ਦਿਆ ਜੇ।
ਸੁਝਾਅ ਜ਼ਰੂਰ ਹੈ ਵੀ ਪਤਾ ਹੋਣਾ ਚਾਹੀਦਾ ਵੀ ਕੀ ਚੀਜ਼ ਹੈ, ਕਮੀ ਪੇਚੀ ਰਹੂਗੀ, ਰਹਿੰਦੀ ਆ।
ਹਾਂ ਹਾਂ, ਕਿੱਥੇ ਕਮੀ ਪੇਸ਼ੀ ਹੈ, ਕੀ ਕਰੀਏ ਅੱਗੇ, ਹੋਰ ਸੁਝਾਅ ਸਾਨੂੰ ਜ਼ਰੂਰ ਦੇ ਦਿਆ ਜੇ ਵੀ ਇਹਦੇ ਵਿੱਚ ਹੋਰ ਕੀ ਕਰੀਏ ਅਸੀਂ।
ਹਾਂ, ਰਹਿੰਦੀ ਆ ਪਹਿਲੀ ਵਾਰ। ਹਾਂ ਹਾਂਜੀ ਹਾਂਜੀ
ਹਾਂ, ਆਪਾਂ ਯੂਨੀਵਰਸਿਟੀ ਤੋਂ ਜਿੰਨੀ ਰੈਕਮੈਂਡ ਕੀਤੀ ਹੈ ਉਸ ਤੋਂ ਹਾਫ।
ਹਾਂ ਬਿਲਕੁਲ ਬਈ, ਉਹਨਾਂ ਦੀ ਉਦੋਂ ਹਾਫ ਆ ਜਿੰਨੀ ਉਹ ਡੀਏਪੀ ਕਹਿੰਦੇ 1.5 ਗੱਟਾ, ਸਾਡੀ ਵੀਰੇ ਹਾਫ ਵੀ ਨਹੀਂ ਪਈ ਹੋਏਗੀ।
ਹਾਂ ਹਾਂ
ਪੋਟਾਸ਼ ਉਹ ਕਹਿੰਦੇ 50 ਕਿਲੋ ਪਾਓ, ਸਾਡੀ ਤਾਂ 10-12 ਕਿਲੋ ਮਸਾਂ ਪਈ ਹੋਊਗੀ।
ਹਾਂ
ਅਸੀਂ ਉਦੋਂ ਰਿਕਮੈਂਡੇਸ਼ਨ ਤੋਂ ਘੱਟ ਚੱਲੇ, ਪਾਉਣੀ ਮਜਬੂਰੀ ਆ ਬਿਨਾਂ।
ਹਾਂ, ਐਵੇਂ ਤੁਹਾਨੂੰ ਫੋਨ ਅਸੀਂ ਮੰਨ ਲਓ ਵੀਡੀਓ ਦੇ ਵਿੱਚ ਐ ਨਹੀਂ ਕਹਿੰਦੇ ਆਰਗੈਨਿਕ ਅਸੀਂ ਵੀ ਰੂੜੀ ਪਾਤੀ ਜਾਂ ਕੁਛ ਨਹੀਂ, ਜਿਹੜੀ ਚੀਜ਼ ਤੁਹਾਨੂੰ ਕਹਿਤਾ ਵੀ ਉਹ ਕੀਤੀ ਆ, ਉਹ ਕੀਤੀ ਤਾਂ ਕੀਤੀ ਆ।
ਹਾਂ ਨਹੀਂ, ਨਾ ਨਾ ਨਾ, ਔਰ ਨਾ ਨਾ, ਹਾਂ ਰੂੜੀ ਵਗੈਰਾ ਪਾਈ ਆ, ਪਰ ਆਰਗੈਨਿਕ ਬਾਈ ਜੀ ਨਹੀਂ ਹੁੰਦੀ।
ਹਾਂ
ਕਿਉਂ? ਇੱਥੇ ਬਾਈ ਜੀ ਝੋਨਾ ਲੱਗਿਆ ਇਸੇ ਥਾਂ ਤੇ, ਪਤਾ ਨਹੀਂ ਕਿੰਨਾ ਮੰਜਣ ਧੱਕਿਆ, ਕਿੰਨਾ ਹੀ ਕੁਛ ਗਿਆ ਨਰਮ।
ਹਾਂ, ਪਹਿਲਾਂ ਹਾਂ ਪਤਾ ਨਹੀਂ ਕਿੰਨਾ ਕੁ ਹਾਂ ਕਿੰਨੀ ਡੀਏਪੀ ਕਿੰਨਾ ਯੂਰੀਆ ਪਾਇਆ ਅਸੀਂ ਇਹ ਤੋਂ।
ਹਾਂ, ਇਹ ਗੱਲ ਸੀ ਜ਼ਰੂਰ।
ਹਾਂ ਹਾਂ
ਹਾਂ, ਨਰਮੇ ਵਾਲੀ ਥਾਂ ਤੇ ਜੇ ਇਹ ਚੀਜ਼ ਹੋਵੇ ਫਿਰ ਬੈਸਟ ਆ। ਕਿਉਂ ਬਾਈ ਜੀ? ਉਹਦੇ ਵਿੱਚ ਬੜਾ ਉਹ ਨਰਮੇ ਦੀ ਸਿੱਕਰੀ ਪੱਤਰੀ ਵਿੱਚ ਗਲਣੀ ਆ, ਛਟੀਆਂ ਵਿੱਚ ਬਣੀਆਂ, ਬੜੀ ਹਰੀ ਖਾਦ ਹੁੰਦੀ।
ਹਾਂ,
ਉਹ ਗੱਲ ਹੋਰ ਆ, ਝੋਨੇ ਦੇ ਵਿੱਚ ਇਦਾਂ ਦਾ ਨਹੀਂ ਹੁੰਦਾ ਬਾਈ ਜੀ, ਕਿਉਂਕਿ ਗੰਦ ਵਾਲੀਆਂ ਸਪਰੇਆਂ ਇੰਨੀਆਂ ਜ਼ਿਆਦਾ ਕੀਤੀਆਂ ਹੁੰਦੀਆਂ ਜੀ।
ਚਲੋ ਹਾਂ, ਵੀਡੀਓ ਬੜੀ ਲੰਮੀ ਹੋ ਗਈ। ਬਾਕੀ ਬਾਈ ਜੇ ਸਾਰੀ ਕਿਸੇ ਨੇ ਵੇਖ ਲਈ ਤਾਂ ਫਿਰ ਬਾਈ ਉਸ ਚੀਜ਼ ਦਾ ਸਾਨੂੰ ਸੁਝਾਅ ਜ਼ਰੂਰ ਦਿਆ ਜੇ, ਕਮੈਂਟ ਜ਼ਰੂਰ ਕਰਕੇ ਦੱਸਿਆ ਜੇ।
ਹਾਂ, ਸੁਝਾਅ ਜ਼ਰੂਰ। ਹਾਂ
ਹਾਂ, ਬਾਕੀ ਕੁਝ ਗਲਤੀ ਹੋਈ ਤਾਂ ਅਸੀਂ ਮਾਫੀ ਮੰਗਦੇ ਹਾਂ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਕੋਈ ਜੀ ਜੀ, ਠੀਕ ਹੈ ਜੀ।
ਹਾਂ ਠੀਕ ਹੈ, ਹਾਂ ਸਾਡੇ ਕੋਲ ਕੋਈ ਗਲਤੀ ਹੋਈ। ਧੰਨਵਾਦ ਬਾਈ।